ਸ਼੍ਰੀ akaltakhatsahib ਦੇ ਜਥੇਦਾਰ ਨੂੰ ਸਿੱਖ ਨੌਜਵਾਨ ਆਗੂ sukhrajsingh ਨਿਆਮੀਵਾਲਾ ਤੇ ਸਿੱਖ ਜਥੇਬੰਦੀਆਂ ਨੇ ਚਿੱਠੀ ਭੇਜੀ ਹੈ। ਇਸ ਚਿੱਠੀ ਵਿੱਚ ਉਹਨਾਂ ਨੇ ਬਾਦਲ ਧੜੇ ਵੱਲੋਂ ਸ਼੍ਰੀ akaltakhatsahib ਦੇ ਹੁਕਮਨਾਮੇ ਦੀਆਂ ਧੱਜੀਆਂ ਉਡਾਉਣ ਦਾ ਦੋਸ਼ ਲਾਇਆ ਹੈ। ਉਹਨਾਂ ਚਿੱਠੀ ਵਿੱਚ ਕਿਹਾ ਹੈ ਕਿ ਸ਼੍ਰੀ akaltakhatsahib ਦੀ ਫਸੀਲ ਤੋਂ ਨਵੀਂ ਭਰਤੀ ਸੰਬੰਧੀ 2 ਦਸੰਬਰ 2024 ਨੂੰ ਜੋ ਇਤਿਹਾਸਕ ਫੈਸਲਾ ਸੁਣਾਇਆ ਗਿਆ ਸੀ, ਉਸ ਦੀ ਸਿੱਖ ਜਗਤ ਦੇ ਵੱਡੇ ਹਿੱਸੇ ਵੱਲੋਂ ਪ੍ਰਸ਼ੰਸਾ ਕੀਤੀ ਗਈ ਸੀ ਤੇ ਇਹ ਆਸ ਬੱਝੀ ਸੀ ਕਿ ਸ਼ਾਇਦ ਅਕਾਲੀ ਦਲ ਇੱਕ ਵਾਰ ਫਿਰ ਤੋਂ ਪੰਥ ਦਾ ਨੁਮਾਇੰਦਾ ਸਿਆਸੀ ਜਮਾਤ ਵਜੋਂ ਉੱਭਰੇਗਾ। ਪਿਛਲੇ ਕੁਝ ਹਫ਼ਤਿਆਂ ਤੋਂ ਅਕਾਲੀ ਦਲ ਤੇ ਕਾਬਜ਼ ਆਗੂਆਂ ਵੱਲੋਂ 2 ਦਸੰਬਰ ਦੇ ਹੁਕਮਨਾਮੇ ਦੇ ਕੇਂਦਰੀ ਨੁਕਤਿਆਂ ਦੀਆਂ ਜੋ ਧੱਜੀਆਂ ਉਡਾਈਆਂ ਗਈਆਂ ਅਤੇ ਹੁਕਮਨਾਮੇ ਦੀ ਉਲੰਘਣਾ ਕੀਤੀ ਗਈ ਹੈ, ਉਸ ਨੇ ਇੱਕ ਵਾਰ ਫਿਰ ਸਾਰੀ ਕੌਮ ਵਿੱਚ ਨਿਰਾਸ਼ਾ ਪੈਦਾ ਕੀਤੀ ਹੈ। sukhbirbadal ਦੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਵੱਲੋਂ ਅਸਤੀਫਾ ਪ੍ਰਵਾਨ ਕਰਨ ਉਪਰੰਤ akaltakhatsahib ਦੇ ਜਥੇਦਾਰ ਨੇ 7 ਮੈਂਬਰੀ ਕਮੇਟੀ ਨੂੰ ਨਵੀਂ ਭਰਤੀ ਕਰਨ ਸੰਬੰਧੀ 3 ਦਿਨ ਦਾ ਸਮਾਂ ਦਿੱਤਾ ਸੀ। ਉਹਨਾਂ ਕਿਹਾ ਕਿ ਪਹਿਲਾਂ ਅਕਾਲੀ ਦਲ ਦੇ ਆਗੂਆਂ ਨੇ ਇਹ ਸਮਾਂ ਵਿਸ਼ੇਸ਼ ਬੇਨਤੀ ਕਰਕੇ 20 ਦਿਨ ਵਧਵਾ ਲਿਆ ਸੀ। ਉਸ ਤੋਂ ਬਾਅਦ ਉਹਨਾਂ ਨੇ ਨਾ ਸਿਰਫ ਇਸ ਨੂੰ ਹੋਰ ਲਟਕਾਇਆ, ਸਗੋਂ 7 ਮੈਂਬਰੀ ਕਮੇਟੀ ਵਾਲੇ ਫੈਸਲੇ ਨੂੰ ਮੰਨਣ ਤੋਂ ਬਿਲਕੁਲ ਇਨਕਾਰੀ ਹੋ ਗਏ। ਉਹਨਾਂ 20 ਦਿਨਾਂ ਦੀ ਮੋਹਲਤ ਵਿੱਚ ਅਕਾਲੀ ਦਲ ਤੇ ਕਾਬਜ਼ ਧਿਰ ਨੇ ਆਪਣੇ ਵਫਾਦਾਰ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰਾਂ ਰਾਹੀਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਸਬਕ ਸਿਖਾਉਣ ਤੇ ਉਹਨਾਂ ਨੂੰ ਪਾਸੇ ਲਾਉਣ ਲਈ ਫੈਸਲੇ ਲਏ। ਆਪ ਜੀ ਨੇ ਉਸ ਤੇ ਇਤਰਾਜ਼ ਵੀ ਕੀਤਾ, ਪਰ ਸ਼੍ਰੋਮਣੀ ਕਮੇਟੀ ਦੀ ਕਾਰਜਕਾਰਨੀ ਕੋਈ ਪਰਵਾਹ ਨਹੀਂ ਕਰ ਰਹੀ। ਚਿੱਠੀ ਵਿੱਚ ਉਹਨਾਂ ਨੇ ਕਿਹਾ ਕਿ 2 ਦਸੰਬਰ ਦੇ ਹੁਕਮਨਾਮੇ ਵਿੱਚ ਅਕਾਲੀ ਦਲ ਤੇ ਕਾਬਜ਼ ਅਤੇ ਬਾਗੀ ਆਗੂਆਂ ਨੂੰ ਇਕੱਠੇ ਹੋਣ ਲਈ ਹੁਕਮ ਕੀਤਾ ਸੀ, ਪਰ ਕਾਬਜ਼ ਧਿਰ ਨੇ ਇਹ ਗੱਲ ਵੀ ਨਹੀਂ ਮੰਨੀ ਤੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਜਨਤਕ ਤੌਰ ਤੇ ਇਹ ਕਿਹਾ ਕਿ ਬਾਗੀ ਅਕਾਲੀ ਦਲ ਦੀ ਅਨੁਸ਼ਾਸਨੀ ਕਮੇਟੀ ਕੋਲ ਜਾਣ, ਉਹ ਫੈਸਲਾ ਲਏਗੀ। ਜਦੋਂ ਕਿ ਇਸ ਤੋਂ ਪਹਿਲਾਂ ਤੱਕ ਕਿਸੇ ਵੀ ਆਗੂ ਨੂੰ ਕੱਢਣ ਅਤੇ ਸ਼ਾਮਿਲ ਕਰਨ ਦਾ ਫੈਸਲਾ ਅਕਾਲੀ ਦਲ ਦਾ ਪ੍ਰਧਾਨ ਆਪਣੇ ਪੱਧਰ ਤੇ ਹੀ ਲੈਂਦਾ ਰਿਹਾ ਹੈ। ਅਕਾਲੀ ਦਲ ਵੇਲੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਪਹਿਲਾਂ ਸੌਦਾ ਸਾਧ ਨੂੰ ਮੁਆਫੀ ਦਿਵਾਉਣ ਵੇਲੇ ਬਹੁਤ ਮਹੱਤਵਪੂਰਨ ਰੋਲ ਅਦਾ ਕੀਤਾ ਸੀ। ਉਹਨੇ ਵਾਰ-ਵਾਰ ਦਾਅਵਾ ਕੀਤਾ ਕਿ gianiragbirsingh ਨੇ ਉਹਨਾਂ ਨੂੰ ਆਪਣੇ ਮੁਤਾਬਕ ਚੱਲਣ ਦੀ ਛੋਟ ਦੇ ਦਿੱਤੀ ਹੈ। ਇਹੋ ਜਿਹੇ ਦਾਅਵੇ ਹੀ ਅਕਾਲੀ ਦਲ ਦੇ ਪਤਿਤ ਅਹੁਦੇਦਾਰ ਹਰਚਰਨ ਬੈਂਸ ਅਤੇ ਕੁਝ ਹੋਰਾਂ ਨੇ ਵੀ ਕੀਤੇ। ਇਸ ਵੇਲੇ ਵੀ ਬਾਦਲ ਪੱਖੀ ਅਕਾਲੀ ਆਗੂ 2 ਦਸੰਬਰ ਦੇ ਹੁਕਮਨਾਮੇ ਦੀਆਂ ਖੂਬ ਧੱਜੀਆਂ ਉਡਾ ਰਹੇ ਹਨ। ਇਹ ਲੋਕ 7 ਮੈਂਬਰੀ ਕਮੇਟੀ ਨੂੰ ਦਰਕਿਨਾਰ ਕਰਕੇ ਆਪਣੇ ਤੌਰ ਤੇ ਹੀ ਨਵੀਂ ਭਰਤੀ ਕਰ ਰਹੇ ਹਨ। ਇਸ ਲਈ ਸੰਗਤ ਦੀ ਬੇਨਤੀ ਹੈ ਕਿ ਇਹਨਾਂ ਅਕਾਲ ਤਖਤ ਤੋਂ ਭਗੌੜੇ ਆਗੂਆਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਦੇਖੋ ਜੀ, ਅਕਾਲ ਤਖਤ ਸਾਹਿਬ ਸਿੱਖਾਂ ਦੀ ਇੱਕ ਸਰਮੌਰ ਸੰਸਥਾ, ਜਿੱਥੋਂ ਹੋਏ ਫੈਸਲਿਆਂ ਨੂੰ ਲਾਗੂ ਕਰਨ ਦੇ ਵਿੱਚ ਆਨਾਕਾਨੀਆਂ ਕੀਤੀਆਂ ਗਈਆਂ ਹੋਣ ਤਾਂ ਫਿਰ ਪੰਜਾਬ ਦਾ, ਦੇਸ਼ ਵਿਦੇਸ਼ ਦਾ ਸਿੱਖ ਇਸ 'ਤੇ ਗੱਲ ਕਿਉਂ ਨਾ ਕਰੇ। ਇਸ ਸੰਦਰਭ ਦੇ ਵਿੱਚ ਹੀ ਅਸੀਂ ਸਾਰੇ ਜਿਹੜੀਆਂ ਸਿੱਖ ਜਥੇਬੰਦੀਆਂ ਵੱਲੋਂ, 7-8 ਜਥੇਬੰਦੀਆਂ ਵੱਲੋਂ ਅਸੀਂ ਇਕੱਠੇ ਹੋ ਕੇ ਇੱਕ ਜਥੇਦਾਰ ਸਾਹਿਬ ਨੂੰ ਬੇਨਤੀ ਪੱਤਰ ਲਿਖਿਆ ਗਿਆ। ਅਕਾਲ ਤਖਤ ਸਾਹਿਬ ਦੇ ਰਹਿਨੁਮਾਈ ਹੇਠ ਜਿਹੜੇ ਫੈਸਲੇ ਹੋਏ ਆ ਉਹਨਾਂ ਨੂੰ ਐਨ ਬਿਨ ਲਾਗੂ ਕਰਾਉਣ ਦੇ ਵਿੱਚ ਕੋਈ ਕੁਤਾਹੀ ਨਾ ਕੀਤੀ ਜਾਵੇ। ਜਿਹੜੇ ਲੋਕ ਉਹਦੇ 'ਚ ਲਾਪਰਵਾਹੀ ਕਰ ਰਹੇ ਆ ਉਹਨਾਂ ਦੇ ਉੱਤੇ ਬਣਦੀਆਂ ਕਾਰਵਾਈਆਂ ਕਰਨੀਆਂ ਚਾਹੀਦੀਆਂ, ਉਹ ਚਾਹੇ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਹੋਣ, ਉਹ ਚਾਹੇ ਤਨਖਾਹੀਏ ਕਰਾਰ ਦਿੱਤੇ ਹੋਏ ਲੋਕਾਂ ਦੀ ਇੰਟਰਫੇਰੈਂਸ ਦਾ ਹੋਣ, ਤੇ ਉਹ ਚਾਹੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਇੱਕ ਤਖਤ ਦੇ ਜਥੇਦਾਰ ਹੋਣ ਦੇ ਨਾਤੇ ਜਿਨ੍ਹਾਂ ਦੇ ਉੱਤੇ ਕੁਝ ਕੁ ਬੰਦੇ ਆ ਜਿਹੜੇ ਕਾਰਵਾਈ ਕਰ ਰਹੇ ਸੀ, ਵੈਸੇ ਤਾਂ ਉੱਤੇ ਜਥੇਦਾਰ ਸਾਹਿਬ ਨੇ ਪਿੱਛੇ ਜਿਹੇ ਜਵਾਬ ਦੇ ਦਿੱਤਾ ਸੀ, ਪਰ ਇਦਾਂ ਦੀ ਲੋਕਾਂ ਦੀ ਇੰਟਰਫੇਰੈਂਸ ਉਹ ਬੰਦ ਹੋਣੀ ਚਾਹੀਦੀ। ਦੇਖੋ ਜੀ, ਹਰ ਇੱਕ ਦੀ ਆਪਦੀ ਆਪਦੀ ਸੋਚ ਆ, ਮਾਨਸਿਕਤਾ। ਮੈਂ ਇਹ ਗੱਲ ਕਹੂੰਗਾ ਕਿ ਇੱਕ ਪੰਜਾਬ ਸੂਬੇ ਦਾ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਮੁੱਖ ਮੰਤਰੀ ਸੀ, ਉਸ ਮੁੱਖ ਮੰਤਰੀ ਦੇ ਵੀ ਉਹ ਪ੍ਰੋਗਰਾਮ 'ਚ ਜਾ ਸਕਦੇ ਆ, ਕਿਉਂਕਿ ਇੱਕ ਸੂਬੇ ਨੂੰ ਰਿਪਰੈਜ਼ੈਂਟਿਵ ਕਰਦਾ ਉਹ ਇੱਕ ਬੰਦਾ ਸੀ। ਦੂਸਰੇ ਪਾਸਿਓਂ ਇੱਕ ਰਾਜਨੀਤਿਕ ਧਿਰ, ਮੈਨੂੰ ਲੱਗਦਾ ਸ਼ਾਇਦ ਦਿੱਲੀ ਜਿੱਥੇ ਗਏ ਸੀਗੇ ਉਹਦੀ ਗੱਲ ਕਰਦੇ ਆ। ਸੱਦਾ ਪੱਤਰ ਆਇਆ, ਇਨਵੀਟੇਸ਼ਨ ਆਇਆ ਤੇ ਉਹ ਜਾਣਾ ਬਣਦਾ ਨਹੀਂ। ਉੱਥੇ ਪੱਖਪਾਤ ਦੀ ਗੱਲ ਹੋ ਜਾਂਦੀ, ਅਗਲਾ ਕਹਿੰਦਾ ਵੀ ਇਹ ਇੱਕ ਧੜੇ ਦੇ ਹੋ ਕੇ ਚੱਲਦੇ ਆ, ਫਿਰ ਦੂਸਰੇ ਪਾਸੇ ਸਵਾਲ ਆਉਂਦੇ ਆ। ਸੋ ਇਹ ਮੇਰਾ ਪਰਸਨਲ ਓਪੀਨੀਅਨ ਆ ਵੀ ਜੇ ਕੋਈ ਸਿੱਖਾਂ ਦਾ ਰਿਪਰੈਜ਼ੈਂਟੇਟਿਵ ਕਿਸੇ ਹੋਰ ਪਾਸੇ ਪ੍ਰੋਗਰਾਮ ਦੇ ਵਿੱਚ ਜਾਂਦਾ ਸੱਦੇ ਦੇ ਉੱਤੇ, ਤਾਂ ਇਹ 'ਚ ਮਾਣ ਹੋਣਾ ਚਾਹੀਦਾ ਕਿ ਜੇ ਉਹਨਾਂ ਨੇ ਸਾਨੂੰ ਉਹ 'ਚ ਮਾਣ ਬਖਸ਼ਿਆ ਤੇ ਸਾਨੂੰ ਉਹ 'ਚ ਜਾ ਕੇ ਆਪਦੀ ਸ਼ਮੂਲੀਅਤ ਕਰਨੀ ਚਾਹੀਦੀ ਆ। ਤੇ ਉੱਥੇ ਇਹ ਨਹੀਂ ਹੁੰਦਾ ਕਿ ਉੱਥੇ ਜਾਣ ਦੇ ਨਾਲ ਬੰਦਾ ਉਹਨਾਂ ਦੀ ਗੱਲ ਦੇ ਨਾਲ ਹੀ ਸਹਿਮਤ ਹੋ ਗਿਆ ਜਾਂ ਉਹਨਾਂ ਦੇ ਕੰਮਾਂ ਦੇ ਨਾਲ ਸਹਿਮਤ ਹੋ ਜਾਂਦਾ। ਉਹ ਇੱਕ ਫੰਕਸ਼ਨ ਆ, ਉਹਦੇ ਵਿੱਚ ਸਾਡੀ ਨੁਮਾਇੰਦਗੀ ਹੋ ਗਈ, ਉਹਨਾਂ ਨੇ ਸਾਡੇ ਤਖਤ ਨੂੰ ਇੱਜ਼ਤ ਦਿੱਤੀ, ਤਾਂ ਅਸੀਂ ਉਹਦੇ ਤੇ ਜੇ ਗਏ ਆ ਤਾਂ ਮੈਨੂੰ ਲੱਗਦਾ ਕਿ ਸਾਡੇ ਵੀ ਮਾਣ ਸਤਿਕਾਰ ਵੱਧਦਾ। ਉਹਦੇ 'ਚ ਜੋ akaltakhatsahib ਦੀ ਫਸੀਲ ਤੋਂ ਫੈਸਲੇ ਹੋਏ ਸੀ, ਕਹਿਣ ਤੋਂ ਭਾਵ ਜੋ ਅਕਾਲ ਤਖਤ ਦੇ ਉਸ ਜਗ੍ਹਾ ਦੇ ਉੱਤੇ ਖੜ੍ਹ ਕੇ ਅਕਾਲੀ ਦਲ ਨੂੰ ਲੈ ਕੇ ਗੱਲਾਂ ਬਾਤਾਂ ਹੋਈਆਂ, ਤਨਖਾਹੀਏ ਕਰਾਰ ਦਿੱਤੇ ਹੋਏ ਲੋਕਾਂ ਦੀ ਸਜ਼ਾਵਾਂ ਦੀਆਂ ਗੱਲਾਂ ਹੋਈਆਂ ਤੇ ਅਕਾਲੀ ਦਲ ਦੀ ਸੁਰਜੀਤ ਬਹਾਲੀ ਦੇ ਲਈ, ਮੁੜ ਸੁਰਜੀਤ ਹੋਣ ਦੇ ਲਈ ਜੋ ਉੱਥੇ ਗੱਲਬਾਤ ਹੋਈ ਆ, ਉਹਦੇ 'ਚ ਕੁਤਾਹੀਆਂ ਹੋ ਰਹੀਆਂ ਅੱਜ। ਉਹੀ ਉਹਨਾਂ ਲੋਕਾਂ ਵੱਲੋਂ ਪਹਿਲਾਂ ਤਾਂ ਜਿਵੇਂ ਚੋਰੀ ਕੀਤੀ, ਕਹਿੰਦੇ ਨਾ ਚੋਰੀ ਤੇ ਉੱਤੇ ਸੀਨਾ ਚੋਰੀ, ਪਹਿਲਾਂ ਤਾਂ ਉਹ ਪਹਿਲਾਂ ਹੀ ਗੁਨ੍ਹੇਗਾਰ ਲੋਕ ਨੇ, ਅੱਜ ਫੇਰ ਉਹ ਅਕਾਲੀ ਦਲ ਦੀ ਭਰਤੀ ਆਪ ਹੀ ਕਰਾਈ ਜਾਂਦੇ ਨੇ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਨਕਾਰਤਾ, ਅੱਜ ਫੇਰ ਉਹ ਕਹਿੰਦੇ ਵੀ ਅਸੀਂ ਫੇਰ ਅਕਾਲੀ ਦਲ ਬਣਾ ਰਹੇ ਹਾਂ। ਸੋ ਇਹੋ ਜਿਹੇ ਲੋਕ ਆ ਜਿਹੜੇ, ਉਹਨਾਂ ਦੇ ਉੱਤੇ ਕਾਰਵਾਈਆਂ ਦੀ ਅਸੀਂ ਮੰਗ। ਗੱਲ ਇਹ ਹੈ ਕਿ akaltakhatsahib ਤਾਂ ਸਾਡਾ ਇੱਕ ਨਾ, akaltakhatsahib ਦੀ ਅੱਜ ਰਿਪਰੈਜ਼ੈਂਟੇਟਿਵ ਧਿਰ ਹੈ ਜਿਹੜੀ, ਜਾਂ ਉੱਥੇ ਗੱਲ ਕਰ ਰਹੇ ਨੇ ਸਾਡੇ ਜਿਹੜੇ ਚਿਹਰੇ ਦੀ ਗੱਲ ਕਰਦੇ ਹੋ ਜਾਂ ਨਾਮ ਦੀ ਗੱਲ ਕਰਦੇ ਹੋ, ਤਾਂ ਮੈਂ ਉਹ ਅੱਜ ਤੁਹਾਡੇ ਇਸ ਮਾਧਿਅਮ ਤੇ ਨਾਂ ਲੈਣਾ ਠੀਕ ਨਹੀਂ ਸਮਝੂੰਗਾ, ਕਿਉਂਕਿ ਉਹ ਪਦਵੀ ਬਹੁਤ ਵੱਡੀ ਆ। ਤਾਂ ਮੈਂ ਸਿੰਘ ਸਾਹਿਬ ਦਾ ਸਤਿਕਾਰ ਕਰਦੇ ਹੋਏ ਗੱਲ ਕਹਿਣਾ ਕਿ ਜਿਹੜੇ ਉਸ ਜਗ੍ਹਾ ਤੋਂ ਖੜ੍ਹ ਕੇ ਹੋਏ ਫੈਸਲੇ ਆ, ਜਿਨ੍ਹਾਂ ਵੱਲੋਂ ਕੀਤੇ ਗਏ ਆ, ਉਹਨਾਂ ਨੂੰ ਇੰਨ ਬਿੰਨ ਲਾਗੂ ਕਰਾਉਣ ਦੇ ਲਈ ਅਸੀਂ ਉਹਨਾਂ ਨੂੰ ਮੰਗ ਪੱਤਰ ਲਿਖਿਆ। ਦੂਜੀ ਗੱਲ, ਜਿਹੜੇ ਕਹਿੰਦੇ ਵੀ ਨਕਾਰ ਚੁੱਕੇ, ਤੇ ਜਿਹੜੇ ਆਗੂਆਂ ਦੀ ਤੁਸੀਂ ਗੱਲ ਕਰਦੇ ਹੋ ਵੀ ਇਹ ਮਤਲਬ ਬਾਦਲ ਟੋਲਾ ਕਹਿ ਲਈਏ ਜਾਂ ਉਹ ਸਾਰਾ ਉਹ ਇੱਕ ਪਾਰਟੀ ਕਹਿ ਲਈਏ, ਅੱਜ ਉਹ ਇੱਕ ਪਾਰਟੀ ਦੇ ਰੂਪ ਵਜੋਂ ਹੋਣਗੇ, ਪਰ ਅਕਾਲੀ ਦਲ ਵੱਲੋਂ ਨਹੀਂ ਹੈਗੇ ਉਹ, ਕਿਉਂਕਿ ਅਕਾਲੀ ਦਲ ਤਾਂ ਉੱਥੇ ਉਹਨਾਂ ਨੇ ਕਹਿ ਹੀ ਦਿੱਤਾ ਕਿ ਇਹ ਬੰਦੇ ਅਗਵਾਈ ਦੇ ਯੋਗ ਹੀ ਨਹੀਂ ਹੈਗੇ। ਅੱਜ ਇੱਕ ਆਮ ਮੈਂ ਕਹੂੰਗਾ ਸਿੱਖ ਵਜੋਂ ਹੋ ਸਕਦੇ ਆ, ਪੰਜਾਬੀ ਵਜੋਂ ਹੋ ਸਕਦੇ ਆ, ਪਰ ਉਹ ਆਗੂ ਵਜੋਂ ਨਹੀਂ ਹੋ ਸਕਦੇ। ਦੇਖੋ, ਪਾਰਟੀਆਂ ਦਾ ਜੀ ਬਣਦੀਆਂ, ਕੋਈ ਵੀ ਬੰਦਾ, ਚਾਰ ਬੰਦੇ ਇਕੱਠੇ ਹੁੰਦੇ ਆ। ਵੈਸੇ ਸਾਡੇ ਸਿੱਖਾਂ ਦੀ ਤਰਾਸਦੀ ਰਹੀ ਆ, ਜਿੱਥੇ ਜਿੱਥੇ ਏਕੇ ਦੀ ਗੱਲ ਚੱਲੀ ਆ, ਜਦੋਂ ਅਸੀਂ ਏਕੇ ਦੇ ਲਈ ਇਕੱਠੇ ਹੋਏ ਆ ਤਾਂ ਉਹ ਏਕਾ ਕਰਾਉਣ ਵਾਲੀ ਧਿਰ ਏਕੇ ਦੇ ਉੱਤੇ ਪੰਜ ਬੰਦੇ ਇਕੱਠੇ ਹੋ ਕੇ ਉਹ ਇੱਕ ਵੱਖਰੀ ਧਿਰ ਬਣਦੇ ਆ। ਇਹ ਕੋਈ ਅੱਜ ਦੀ ਨਹੀਂ, ਇਹ ਪਿਛਲੇ ਸਮੇਂ ਤੋਂ ਹੀ ਹੁੰਦੀ ਆਈ ਆ। ਚਾਹੇ ਗੁਰੂ ਸਾਹਿਬ ਦੀ ਬੇਅਦਬੀ ਦੀ ਗੱਲ ਕਰ ਲਈਏ, ਬੇਅਦਬੀ ਦੇ ਉੱਤੇ ਲੋਕ ਇਕੱਠੇ ਹੋਏ, ਉਹ ਜਿਹੜੇ ਬੰਦਿਆਂ ਨੂੰ, ਨੁਮਾਇੰਦਿਆਂ ਨੂੰ ਇਕੱਠੇ ਕੀਤਾ, ਉਹ ਬਾਅਦ ਚ ਇੱਕ ਧੜਾ ਆਪਦਾ ਅੱਡ ਬਣਾ ਕੇ ਬਹਿ ਗਏ। ਬੰਦੀ ਸਿੰਘਾਂ ਦੀ ਗੱਲ ਕਰ ਲਈਏ, ਉੱਥੇ ਬੰਦੇ ਇਕੱਠੇ ਹੋਏ, ਫਿਰ ਉਹ ਬਾਅਦ ਚ ਅੱਡ ਧੜਾ ਬਣਾ ਕੇ ਬਹਿ ਗਏ। ਸੋ ਉਸੇ ਤਰੀਕੇ ਦੇ ਨਾਲ ਹੀ ਜੇ ਅੱਜ ਆਪਾਂ ਇਹ ਦੋ ਐਮਪੀ ਜਿਹੜੇ ਪੰਜਾਬ ਦੇ ਇੰਡੀਪੈਂਡੈਂਟ ਜਿਤਾਏ ਸੀ, ਉਹ ਉਹਨਾਂ ਲੋਕਾਂ ਨੇ ਜਿਤਾਏ ਆ ਜਿਹੜੇ ਵੱਖ-ਵੱਖ ਪਾਰਟੀਆਂ ਦੇ ਵਿੱਚ ਬੈਠੇ ਆ। ਉਹਨਾਂ ਨੇ ਵੋਟਾਂ ਪਾ ਕੇ ਅੱਗੇ ਲੈ ਕੇ ਆਂਦੇ ਸੀ, ਕਿਉਂਕਿ ਉਹਨਾਂ ਨੂੰ ਵੀ ਦਰਦ ਆ ਵੀ ਇਹ ਸਾਰੇ ਇਕੱਠੇ ਹੋਣ, ਪੰਜਾਬ ਦੇ ਵਿੱਚ ਵੱਖਰੀ ਧਿਰ ਬਣੇ, ਇਕੱਠੇ ਹੋਣ, ਵੀ ਸਾਰੇ ਇਕੱਠੇ ਹੋ ਕੇ ਅਸੀਂ ਜਿੰਨੇ ਆ ਖਿਲਰੇ ਫਿਰਦੇ ਆ ਇਹਨਾਂ ਸਾਰਿਆਂ ਦੇ ਏਕਾ ਹੋਵੇ। ਪਰ ਅੱਜ ਮੈਨੂੰ ਲੱਗਦਾ ਕਿ ਇਸ ਗੱਲ ਦੇ ਲਈ ਨਿਰਾਸ਼ਾ ਦਾ ਸਾਹਮਣਾ ਇਹ ਕਰਨਾ ਪੈਂਦਾ ਕਿ ਜਦੋਂ ਅਸੀਂ ਦੋ ਬੰਦੇ ਲੋਕਾਂ ਨੇ ਜਿਤਾਏ ਆ, ਲੋਕਾਂ ਨੇ ਇਕੱਠੇ ਹੋ ਕੇ ਜਿਤਾਤੇ, ਪਰ ਕੀ ਉਹ ਜਿਹੜੇ ਜਿੱਤੇ ਹੋਏ ਆ ਉਹ ਇਕੱਠੇ ਨਹੀਂ ਹੋ ਸਕਦੇ? ਨਹੀਂ, ਜਿਹੜੇ ਦੇਖੋ ਅਕਾਲ ਤਖਤ ਦੇ ਜਿਹੜੇ ਫੈਸਲੇ ਆਏ ਸੀ ਉਸ ਸਮੇਂ ਦੀ ਮੌਜੂਦਾ ਧਿਰ ਤੇ ਸੀ। ਜੇ ਆਪਾਂ ਅਕਾਲੀ ਦਲ ਦੀ ਇਕੱਲੀ ਗੱਲ ਕਰੀਏ ਤਾਂ ਅੱਜ ਘੱਟੋ ਘੱਟ ਮੇਰੇ ਜੋ ਖਿਆਲ ਦੇ ਵਿੱਚ ਆ 12-15 ਅਕਾਲੀ ਦਲ ਇਹੋ ਜਿਹੇ ਆ ਜਿਹੜੇ ਮੈਂ ਟਿਪਸ ਤੇ ਗਿਣਾ ਸਕਦਾ ਜਿਹੜੇ ਵਰਕਿੰਗ ਕਰਦੇ ਆ। ਉਹ ਚਾਹੇ ਅਕਾਲੀ ਦਲ 1920 ਆ, ਚਾਹੇ ਯੂਨਾਈਟਿਡ ਅਕਾਲੀ ਦਲ ਆ, ਚਾਹੇ ਸ਼ੇਰੇ ਪੰਜਾਬ ਅਕਾਲੀ ਦਲ ਆ, ਚਾਹੇ ਅਕਾਲੀ ਦਲ ਅੰਮ੍ਰਿਤਸਰ ਆ, ਚਾਹੇ ਸ਼੍ਰੋਮਣੀ ਅਕਾਲੀ ਦਲ ਆ, ਤਾਂ ਹੋਰ ਵੀ ਇਦਾਂ ਦੇ ਜਿਹੜੇ ਕਈ ਆ ਜਿਹੜੇ ਵਰਕਿੰਗ ਕਰ ਰਹੇ ਆ। ਤਾਂ ਉੱਥੇ ਉਸ ਸਪੈਸੀਫਿਕ ਧੜੇ ਦੀ ਗੱਲ ਹੋਈ ਆ ਜਿਨ੍ਹਾਂ ਨੇ ਕੁਤਾਹੀਆਂ ਕੀਤੀਆਂ। ਉਹਦੇ ਵਿੱਚ ਇਕੱਲਾ ਅਕਾਲੀ ਦਲ ਬਾਦਲ ਸੀ, ਉਹ ਜਿਹੜੀ ਪੰਜਾਬੀ ਪਾਰਟੀ ਦੇ ਨਾਂ ਤੇ ਜਿਹੜਾ ਉਹਨਾਂ ਨੇ ਕੰਮ ਕੀਤਾ, ਪੰਜਾਬ ਦੇ ਵਿੱਚ ਦੁਖਾਂਤ ਵਾਪਰਿਆ, ਚਾਹੇ ਬੇਅਦਬੀਆਂ ਦਾ ਸੀ, ਚਾਹੇ ਗੋਲੀਕਾਂਡ ਦਾ ਸੀ, ਉਹ ਉਸ ਸਮੇਂ ਸਜ਼ਾ ਦੇ ਹੱਕਦਾਰ ਉਹ ਸੀ। ਨਹੀਂ, ਅਸੀਂ ਅਕਾਲ ਤਖਤ ਸਾਹਿਬ ਤੇ ਗੁਰੂ ਸਾਹਿਬ ਤੋਂ ਆਸ ਰੱਖਦੇ ਹਾਂ ਜਥੇਦਾਰ ਸਾਹਿਬ ਉੱਤੇ ਜਿਹੜੇ ਸਾਡੇ ਜਿਹੜੇ ਪੁਰਾਣੇ ਸਿੱਖਾਂ ਵਾਲੇ ਫੈਸਲੇ ਆ ਉਹ ਮੁੜ ਬਹਾਲੀ ਵੱਲ ਆਉਣ, ਉਹ ਗੜਸ ਵਾਲੇ ਫੈਸਲੇ ਉਸ ਅਕਾਲ ਤਖਤ ਦੀ ਫਸੀਲਤ ਹੋਣ, ਉਹ ਇੰਨ ਬਿੰਨ ਲਾਗੂ ਹੋਣ, ਇਹੀ ਹਰ ਇੱਕ ਸਿੱਖ ਮੰਨਦਾ।